ਓਕੇ।
ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਅਸੀਂ ਆਪਣੀ ਪਹਿਲੀ ਹਾਜ਼ਰੀ ਬਹਿਰਾਮ ਜਿਲਾ ਫਗਵਾੜਾ ਦੇ ਵਿੱਚ ਲਗਾਉਣ ਜਾ ਰਹੇ ਹਾਂ ਜੀ। ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਜਿੱਦਾਂ ਪਹਿਲਾਂ ਸਪੋਰਟ ਕਰਦੇ ਸੀ ਉਦਾਂ ਹੀ ਕਰਨੀ ਤੇ ਸਾਡੇ ਚੈਨਲ ਜੱਸੀ ਰਾਮ ਨਗਰੀਆ ਨੂੰ ਸਬਸਕ੍ਰਾਈਬ ਕਰਨਾ। ਤੇ ਆਓ ਜੀ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਸਤਿ ਸ਼੍ਰੀ ਅਕਾਲ। ਅਸੀਂ ਹੁਣ ਜੀ ਪਹੁੰਚ ਚੁੱਕੇ ਹਾਂ ਪਿੰਡ ਮਜਾਰੀ ਬਹਿਰਾਮ, ਜ਼ਿਲ੍ਹਾ ਫਗਵਾੜਾ ਦੇ ਵਿੱਚ ਹੈਗਾ ਜੀ ਇਹ। ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਮਾੜਾ ਜਿਹਾ ਬਣਾ ਕੇ ਆਇਆ, ਬਾਥਰੂਮ ਜਾਣਾ, ਬਾਥਰੂਮ ਜਾਣਾ।